ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। gurbani ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨੀਐ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਹੇ ਖੋਜ ਸ਼ਬਦ ਮੈਂ ਲੇ। ਗੁਰੂ ਮਹਾਰਾਜ ਕਹਿੰਦੇ ਨੇ ਜੋ ਉਸ ਵਾਹਿਗੁਰੂ ਨੂੰ ਮਿਲਣਾ ਚਾਹੁੰਦਾ ਹੈ, ਜੋ ਉਸ ਅਕਾਲ ਪੁਰਖ ਨੂੰ ਮਿਲਣਾ ਚਾਹੁੰਦਾ ਹੈ, ਉਹ ਸ਼ਬਦ ਵਿੱਚੋਂ ਖੋਜ ਕਰ ਲਵੇ। ਹੁਣ ਸ਼ਬਦ ਕਿਸ ਹਸਤੀ ਦਾ ਨਾਮ ਹੈ? ਗੁਰੂ ਮਹਾਰਾਜ ਕਹਿੰਦੇ ਨੇ ਸ਼ਬਦੇ ਧਰਤੀ ਸ਼ਬਦੇ ਆਕਾਸ਼, ਸ਼ਬਦੇ ਸ਼ਬਦ ਭਇਆ ਪ੍ਰਕਾਸ਼, ਸਗਲੀ ਸ੍ਰਿਸ਼ਟ ਸ਼ਬਦ ਕੇ ਪਾਛੇ ਨਾਨਕ ਸ਼ਬਦ ਘਟੇ ਘਟ ਆਛੇ। ਉਹ ਸ਼ਬਦ ਨੇ ਹੀ ਸਾਰੇ ਸੰਸਾਰ ਦੀ ਰਚਨਾ ਕੀਤੀ। ਫਿਰ ਇੱਕ ਇੱਕ ਸਰੀਰ ਦੇ ਅੰਦਰ ਉਹ ਸ਼ਬਦ ਦੀ ਅੰਸ਼ ਹੈ। ਜਿਉ ਤਿਲਹਨ ਮੇ ਤੇਲ ਹੈ, ਚਕਮਕ ਮੇ ਆਗ, ਤੇਰਾ ਪ੍ਰੀਤਮ ਤੁਝ ਮੇ ਜਾਗ ਸਕੇ ਤੂੰ ਜਾਗ। ਤਿਲਾਂ ਵਿੱਚ ਤੇਲ ਹੈ ਔਰ ਪੱਥਰ ਵਿੱਚ ਅੱਗ ਹੈ। ਇਸੇ ਤਰ੍ਹਾਂ ਹੀ ਸਾਡਾ ਮਾਲਕ ਵਾਹਿਗੁਰੂ ਅਕਾਲ ਪੁਰਖ ਗੋਡ ਖੁਦਾ ਰੱਬ, ਉਹਨੂੰ ਜਿਸ ਨਾਮ ਨਾਲ ਵੀ ਅਸੀਂ ਯਾਦ ਕਰਦੇ ਹਾਂ, ਗੁਰੂ ਮਹਾਰਾਜ ਕਹਿੰਦੇ ਨੇ ਉਹ ਤੇਰੇ ਅੰਦਰ ਹੈ। ਸਭ ਕੁਛ ਘਰ ਮੇ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ, ਗੁਰ ਪ੍ਰਸਾਦੀ ਜਿਨ ਅੰਤਰ ਪਾਇਆ ਸੋ ਅੰਤਰ ਬਾਹਰ ਸਹੇਲਾ ਜੀਉ। ਜਿਨ੍ਹਾਂ ਨੇ ਗੁਰੂ ਪ੍ਰਸਾਦ ਦੇ ਜ਼ਰੀਏ ਉਸ ਵਾਹਿਗੁਰੂ ਨੂੰ ਅੰਦਰੋਂ ਪ੍ਰਾਪਤ ਕੀਤਾ, ਉਹ ਅੰਦਰੋਂ ਤੇ ਬਾਹਰੋਂ ਸਹੇਲੇ ਹੋ ਗਏ ਨੇ। ਉਹਨਾਂ ਤੇ ਸਤਿਗੁਰ ਨੇ ਰਹਿਮਤ ਕਿਰਪਾ ਬਖਸ਼ਿਸ਼ ਕਰ ਦਿੱਤੀ ਹੈ। ਇਹ ਗੁਰੂ ਮਹਾਰਾਜ ਨੇ ਸ਼ਬਦ ਲਿਖਿਆ, ਕਹਿੰਦੇ ਅੰਤਰ ਗੁਰੂ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਰਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ। ਜਦੋਂ ਅਸੀਂ ਗੁਰੂ ਨਾਲ ਰਤ ਜਾਵਾਂਗੇ ਤਾਂ ਗੁਰੂ ਮਹਾਰਾਜ ਕਹਿੰਦੇ ਨੇ ਫਿਰ ਸਾਨੂੰ ਦਰਗਾਹ ਦੇ ਵਿੱਚ ਸਥਾਨ ਪ੍ਰਾਪਤ ਹੋ ਜਾਏਗਾ। ਇੱਕੋ ਹੀ ਰਸਤਾ ਹੈ ਇਹ ਸੰਸਾਰ ਤੋਂ ਪਾਰ ਜਾਣ ਵਾਸਤੇ, ਇੱਕੋ ਹੀ ਰਸਤਾ ਹੈ। ਗੁਰੂ ਮਹਾਰਾਜ ਕਹਿੰਦੇ ਨੇ ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ।
ਗੁਰੂ ਸੇਵਾ ਦੇ ਵਿੱਚੋਂ ਸੁੱਖ ਪ੍ਰਾਪਤ ਹੁੰਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨੇ, ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਗੁਰੂ ਮਹਾਰਾਜ ਕਹਿੰਦੇ ਨੇ, ਜੋ ਉਸ ਵਾਹਿਗੁਰੂ ਦੇ ਸੁੱਖ ਅਸੀਂ ਹਮੇਸ਼ਾ ਹੀ ਸਾਰੇ ਹੀ ਢੂੰਡਦੇ ਹਾਂ। ਤੇ ਗੁਰੂ ਮਹਾਰਾਜ ਕਹਿੰਦੇ ਨੇ, ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਫਿਰ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾਵੇ, ਉਹਨੂੰ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਸੁੱਖ ਸਾਨੂੰ ਤਾਂ ਹੀ ਪ੍ਰਾਪਤ ਹੋਏਗਾ ਜੇ ਅਸੀਂ ਸਤਿਗੁਰੂ ਦੇ ਚਰਨਾਂ ਨਾਲ ਜੁੜਾਂਗੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਇੱਕੋ ਹੀ ਰਸਤਾ ਹੈ ਇਹ ਸੰਸਾਰ ਤੇ ਆ ਕੇ ਜੇ ਅਸੀਂ ਸੇਵਾ ਕਰਦੇ ਹਾਂ। ਸੇਵ ਕੀਤੀ ਸੰਤੋਖੀ ਜਿਹਨੇ ਸੱਚੋ ਸੱਚ ਧਿਆਇਆ, ਉਹਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ, ਉਹਨੀ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ। ਇਸੇ ਕਰਕੇ ਗੁਰੂ ਮਹਾਰਾਜ ਕਹਿੰਦੇ ਨੇ ਵੀ ਸੇਵਾ ਦਾ ਜਿਹੜਾ ਹੈ ਇਹ ਬਹੁਤ ਵੱਡਾ ਫਲ ਹੈ। ਸੇਵਾ ਕੋ ਦੋਨੋਂ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਤੇ ਸੰਤ ਮਹਾਂਪੁਰਸ਼ ਆ ਕੇ ਸੰਸਾਰ ਤੇ ਦੋਨੇ ਹੀ ਕੰਮ ਕਰਦੇ ਨੇ, ਸੇਵਾ ਵੀ ਕਰਦੇ ਨੇ ਤੇ ਸਿਮਰਨ ਵੀ ਕਰਾਉਂਦੇ ਨੇ। ਬ੍ਰਹਮ ਗਿਆਨੀ sant baba ajmer singh ਰੱਬ ਜੀ, ਅਸੀਂ ਉਹਨਾਂ ਦੀ ਨਿੱਘੀ ਤੇ ਮਿੱਠੀ ਯਾਦ ਵਿੱਚ ਅੱਜ ਜੁੜੇ ਹੋਏ ਹਾਂ। ਅੱਜ 26 ਸਾਲ ਹੋ ਗਏ ਨੇ, ਪਰ ਉਹ ਸਾਡੇ ਦਿਲਾਂ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਪ੍ਰਵਚਨ ਨੇ ਉਹ ਉਸੇ ਤਰ੍ਹਾਂ ਹੀ ਧੁਨਕਾਰਾਂ ਦੇ ਰਹੇ ਨੇ ਜੋ ਇਸ ਸੰਸਾਰ ਤੇ ਆ ਕੇ ਬੀਜ ਕੇ ਗਏ, ਸਾਨੂੰ ਬਾਣੀ ਨਾਲ ਜੋੜ ਕੇ ਗਏ, ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜ ਕੇ ਗਏ, ਸਾਨੂੰ ਅੰਮ੍ਰਿਤ ਛਕਾ ਕੇ ਗਏ। ਇਸੇ ਕਰਕੇ ਹੀ ਅਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ। ਸੇਵਾ ਕੋ ਦੋਨੋਂ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਅਸੀਂ ਏਕ ਓੰਕਾਰ ਤੋਂ ਹੀ ਸ਼ੁਰੂ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਿਸ ਵੇਲੇ ਆ ਕੇ ਸੰਸਾਰ ਤੇ ਆਏ ਨੇ, ਉਹਨਾਂ ਨੇ ਆ ਕੇ ਏਕਾ ਹੀ ਲਿਖਿਆ, ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਵਿਸਰ ਨ ਜਾਈ। ਏਕਾ ਹੀ ਲਿਖਿਆ, ਕੋਈ ਵਾਹਿਗੁਰੂ ਅਕਾਲ ਪੁਰਖ ਰੱਬ ਖੁਦਾ, ਉਹਨੂੰ ਕਿਸੇ ਨਾਮ ਨਾਲ ਵੀ ਅਸੀਂ ਯਾਦ ਕਰਦੇ ਹਾਂ। ਉਹ 5 10 20 ਨਹੀਂ ਹੈ, ਇੱਕੋ ਹੀ ਹੈ। ਗੁਰੂ ਮਹਾਰਾਜ ਨੇ ਮੋਹਰ ਲਾ ਦਿੱਤੀ, ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਵਿਸਰ ਨ ਜਾਈ। ਫਿਰ ਗੁਰੂ ਮਹਾਰਾਜ ਨੇ ਊੜਾ ਲਿਖਿਆ ਔਰ ਊੜੇ ਦਾ ਮੂੰਹ ਖੁੱਲ੍ਹਾ ਰੱਖਿਆ। ਇਹ ਜਿਹੜਾ ਸਾਡਾ ਸਰੀਰ ਹੈ, ਰਜੋ ਤਮੋ ਸਤੋ ਗੁਣ ਦੀ ਰਚਨਾ ਹੈ ਤੇ ਮੂੰਹ ਇਹਦਾ ਖੁੱਲ੍ਹਾ ਹੀ ਖੁੱਲ੍ਹਾ, ਇਹਦਾ ਅੰਤ ਕਿਸੇ ਨੇ ਨਹੀਂ ਦੇਖਿਆ। ਤਿੰਨ ਗੁਣ ਨੇ ਸਾਡੇ ਸਰੀਰ ਵਿੱਚ, ਅਸੀਂ ਪਾਪ ਕਰਦੇ ਹਾਂ, ਅਸੀਂ ਪੁੰਨ ਕਰਦੇ ਹਾਂ ਤੇ ਅਸੀਂ ਭਗਤੀ ਕਰ ਸਕਦੇ ਹਾਂ। ਰਜੋ ਤਮੋ ਸਤੋ ਤਿੰਨ ਗੁਣ ਨੇ ਸਾਡੇ ਸਰੀਰ ਦੇ। ਇਹਦਾ ਮੂੰਹ ਗੁਰੂ ਮਹਾਰਾਜ ਕਹਿੰਦੇ ਨੇ ਖੁੱਲ੍ਹਾ ਹੀ ਖੁੱਲ੍ਹਾ, ਇਹਦਾ ਅੰਤ ਨਹੀਂ ਕਿਸੇ ਨੇ ਦੇਖਿਆ। ਸੋ ਇਸ ਕਰਕੇ ਗੁਰੂ ਮਹਾਰਾਜ ਨੇ ਊੜੇ ਦਾ ਮੂੰਹ ਖੁੱਲ੍ਹਾ ਰੱਖਿਆ। ਫਿਰ ਗੁਰੂ ਮਹਾਰਾਜ ਕਹਿੰਦੇ ਨੇ ਸਤਨਾਮ ਕਿਰਤਮ ਨਾਮ ਜਪੇ ਤੇਰੇ ਜੇਬਾ, ਸਤਨਾਮ ਤੇਰਾ ਪ੍ਰਭ ਪੂਰਬਲਾ। ਉਹ ਵਾਹਿਗੁਰੂ ਸੱਚ ਦਾ ਨਾਮ ਹੈ, ਸਦਾ ਹੀ ਇਸ ਸਥਾਨ ਤੇ ਇਸ ਸੰਸਾਰ ਤੇ ਸਦਾ ਹੀ ਬਿਰਾਜਮਾਨ ਰਹੇਗਾ। ਕਰਤਾ ਪੁਰਖ ਹੈ, ਉਹ ਕਰਨ ਕਾਰਨ ਸਮਰੱਥ ਹੈ, ਨਿਰਭਉ ਹੈ, ਉਹਨੂੰ ਕਿਸੇ ਦਾ ਭਉ ਨਹੀਂ ਹੈ। ਨਿਰਵੈਰ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ। ਨਿਰਭਉ ਨਿਰਵੈਰ ਅਕਾਲ ਮੂਰਤ, ਅਕਾਲ ਮੂਰਤ ਹੈ ਸਾਧ ਸੰਤਨ ਕੀ ਠਾਹਰ ਨੀਕੀ ਧਿਆਨ ਕੋ। ਜਿਹੜੀ ਸਾਧੂ ਸੰਤ ਮਹਾਂਪੁਰਸ਼ ਆਉਂਦੇ ਨੇ, ਉਹਨਾਂ ਦੀ ਜਿਹੜੀ ਮੂਰਤ ਹੈ ਉਹ ਅਕਾਲ ਦੀ ਮੂਰਤ ਹੁੰਦੀ ਹੈ। ਜਿਵੇਂ ਅਸੀਂ ਬ੍ਰਹਮ ਗਿਆਨੀ sant baba ajmer singh ਰੱਬ ਜੀ, ਉਹਨਾਂ ਦੇ ਜਦੋਂ ਵੀ ਦਾਸ ਨੇ ਦਰਸ਼ਨ ਕੀਤੇ, ਉਹਨਾਂ ਦਾ ਉਹ ਇਲਾਹੀ ਚਿਹਰਾ ਔਰ ਹਸੂ ਹਸੂ ਕਰਦਾ ਚਿਹਰਾ ਹਰ ਵੇਲੇ ਸਾਹਮਣੇ ਆ ਜਾਂਦਾ ਹੈ। ਜਦੋਂ ਵੀ ਉਹਨਾਂ ਨੇ ਮਿਲਣਾ ਤੇ ਉਹਨਾਂ ਨੇ ਸਦਾ ਖੁਸ਼ੀ ਦੇ ਵਿੱਚ ਹੀ ਮਿਲਣਾ। ਉਹ ਹਸੂ ਹਸੂ ਕਰਦਾ ਚਿਹਰਾ, ਉਹ ਜਿਹੜੇ ਸੰਤ ਮਹਾਂਪੁਰਸ਼ ਆਉਂਦੇ ਨੇ ਸੰਸਾਰ ਤੇ, ਉਹ ਅਕਾਲ ਮੂਰਤ ਹੁੰਦੇ ਨੇ। ਅਕਾਲ ਮੂਰਤ ਹੈ ਸਾਧ ਸੰਤਨ ਕੀ ਠਾਹਰ ਨੀਕੀ ਧਿਆਨ ਕੋ। ਕੋਈ ਚੀਜ਼ ਟਾਈਮ ਦੇ ਵਿੱਚ ਬੰਨੀ ਵੀ ਹੈ, ਉਹਨੂੰ ਅਸੀਂ ਕਾਲ ਕਹਿੰਦੇ ਹਾਂ। ਤੇ ਇੱਕ ਚੀਜ਼ ਟਾਈਮ ਤੋਂ ਪਰੇ ਹੈ। ਇਹ ਜਿਹੜਾ ਮਨੁੱਖ ਦਾ ਜਨਮ ਹੈ ਸਾਨੂੰ 5, 10, 20, 50, 100 ਸਾਲ ਵਾਸਤੇ ਮਿਲਿਆ ਹੈ। ਇਹ ਕਾਲ ਦੇ ਅੰਡਰ ਬੰਨਿਆ ਹੋਇਆ ਹੈ। ਤੇ ਇੱਕ ਅਕਾਲ ਹੈ ਜਿਹੜਾ ਸਦਾ ਹੀ ਇਸ ਸਥਾਨ ਤੇ ਬਿਰਾਜਮਾਨ ਰਹਿੰਦਾ ਹੈ, ਉਹਨੂੰ ਗੁਰੂ ਮਹਾਰਾਜ ਨੇ ਅਕਾਲ ਕਿਹਾ ਹੈ। ਇਸ ਕਰਕੇ ਜਿਹੜਾ ਟਾਈਮ ਤੋਂ ਪਰੇ ਹੈ ਉਹਨੂੰ ਅਸੀਂ ਅਕਾਲ ਕਹਿੰਦੇ ਹਾਂ। ਕੋਈ ਚੀਜ਼ ਟਾਈਮ ਦੇ ਵਿੱਚ ਬੰਨੀ ਹੋਈ ਹੈ ਉਹਨੂੰ ਅਸੀਂ ਕਾਲ ਕਹਿੰਦੇ ਹਾਂ। ਕਾਲ ਤੋਂ ਪਰੇ ਹੈ ਅਕਾਲ, ਅਕਾਲ ਮੂਰਤ ਹੈ ਸਾਧ ਸੰਤਨ ਕੀ ਠਾਹਰ ਨੀਕੀ ਧਿਆਨ ਕੋ। ਇਸ ਕਰਕੇ ਵਾਹਿਗੁਰੂ ਅਕਾਲ ਮੂਰਤ ਹੈ, ਅਜੂਨੀ ਹੈ, ਕਿਸੇ ਜੂਨ 'ਚ ਨਹੀਂ ਜਾਂਦਾ। ਸੈਭੰ ਹੈ, ਸਵੈਂ ਪ੍ਰਕਾਸ਼ਮਾਨ ਹੈ, ਕਿਸੇ ਤੋਂ ਪ੍ਰਕਾਸ਼ ਲੈਂਦਾ ਨਹੀਂ ਹੈ। ਅਜੂਨੀ ਸੈਭੰ ਸਵੈਂ ਪ੍ਰਕਾਸ਼ਮਾਨ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨੇ ਮਿਲਦਾ ਕਿਸ ਤਰ੍ਹਾਂ ਨਾਲ ਹੈ? ਮਿਲਦਾ ਗੁਰੂ ਮਹਾਰਾਜ ਕਹਿੰਦੇ ਨੇ ਗੁਰ ਪ੍ਰਸਾਦ ਦੇ ਜ਼ਰੀਏ ਮਿਲਦਾ। ਗੁਰ ਪ੍ਰਸਾਦੀ ਵੇਖ ਤੂੰ ਹਰੀ ਮੰਦਰ ਤੇਰੇ ਨਾਲ। ਗੁਰੂ ਪ੍ਰਸਾਦ ਦੇ ਜ਼ਰੀਏ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਤੇ ਹਰੀ ਦਾ ਮੰਦਰ ਕਿਹੜਾ ਹੈ? ਹਰੀ ਦਾ ਮੰਦਰ ਸਾਡਾ ਸਰੀਰ ਹੈ। ਤੇ ਗੁਰੂ ਮਹਾਰਾਜ ਨੇ ਕਿਹਾ ਹਰੀ ਮੰਦਰ ਮੈਂ ਮਨ ਲੋਟੂ। ਇਹ ਜਿਹੜਾ ਮਨ ਹੈ ਇਹ ਵੀ ਜੰਗਾਲ, ਸੜੇ ਜੰਗਾਲ ਵਾਲਾ ਲੋਹਾ ਹੈ।
ਇਹ ਉਸ ਲੋਹਾ ਵੀ ਹੈਗਾ ਪਰ ਉਹ ਪਿਓਰ ਪਵਿੱਤਰ ਨਹੀਂ ਹੈ। ਲੋਹਾ ਵੀ ਪਿਓਰ ਹੋਵੇ ਫਿਰ ਵੀ ਉਹ ਜਿਹੜਾ ਹੈ ਪਾਰਸ ਮੇ ਔਰ ਸੰਤ ਮੇ ਬੜਾ ਅੰਤਰਾ ਜਾਨ, ਉਹ ਲੋਹਾ ਕੰਚਨ ਕਰੇ ਉਹ ਕਰ ਲੈ ਆਪ ਸਮਾਨ। ਪਾਰਸ ਵੀ ਨੂੰ ਵੀ ਫੜਦਾ ਨਹੀਂ, ਲੋਹਾ ਵੀ ਅਸੀਂ ਐਸਾ ਲਈ ਫਿਰਦੇ ਆ। ਇਹ ਜਿਹੜਾ ਮਨ ਹੈ ਸਾਡਾ, ਇਹ ਉਸ ਪਾਰਸ ਨਾਲ ਵੀ ਮਿਲ ਕੇ ਸੋਨਾ ਨਹੀਂ ਬਣ ਸਕਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨੇ ਪਾਰਸ ਮੇ ਔਰ ਸੰਤ ਮੇ ਬੜਾ ਅੰਤਰਾ ਜਾਨ, ਉਹ ਲੋਹਾ ਕੰਚਨ ਕਰੇ ਉਹ ਕਰ ਲੈ ਆਪ ਸਮਾਨ। ਸੰਤ ਆਪਦਾ ਰੂਪ ਕਰਦਾ ਹੈ, ਸੰਤ ਸੰਤ ਹੀ ਬਣਾ ਕੇ ਜਾਂਦਾ ਹੈ। ਔਰ ਪਾਰਸ ਦੇ ਵਿੱਚ ਇੰਨੀ ਸ਼ਕਤੀ ਹੈ ਵੀ ਲੋਹੇ ਨੂੰ ਸੋਨਾ ਕਰ ਸਕਦਾ ਹੈ, ਪਰ ਸੰਤ ਆਪਦਾ ਰੂਪ ਦਿੰਦਾ, ਸੰਤ ਸੰਤ ਹੀ ਬਣਾ ਕੇ ਜਾਂਦਾ ਹੈ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਕਹਿੰਦੇ ਨੇ ਪਾਰਸ ਮੇ ਔਰ ਸੰਤ ਮੇ ਬੜੋ ਅੰਤਰੋ ਜਾਨ, ਉਹ ਲੋਹਾ ਕੰਚਨ ਕਰੇ ਉਹ ਕਰ ਲੈ ਆਪ ਸਮਾਨ। ਉਹ ਆਪਦੇ ਸਮਾਨ ਕਰਕੇ ਚਲੇ ਜਾਂਦੇ ਨੇ। ਹਰ ਕਾ ਸੇਵਕ ਸੋ ਹਰ ਹੀ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਹਰ ਹਰ ਜਾਂਦੂ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਏ। ਉਹ ਸਤਨਾਮ ਦੇ ਸਮੁੰਦਰ ਦੀਆਂ ਲਹਿਰਾਂ ਹੁੰਦੇ ਨੇ ਜੋ ਸੰਤ ਮਹਾਂਪੁਰਸ਼ ਇਸ ਸੰਸਾਰ ਤੇ ਆਉਂਦੇ ਨੇ, ਤੇ ਉਹ ਸਤਨਾਮ ਦੇ ਸਮੁੰਦਰ ਦੇ ਵਿੱਚ ਹੀ ਫੇਰ ਜਾ ਕੇ ਸਮਾ ਜਾਂਦੇ ਨੇ। ਹਰ ਕਾ ਸੇਵਕ ਸੋ ਹਰ ਹੀ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਹਰੀ ਦੇ ਸੇਵਕ ਹਰੀ ਵਰਗੇ ਹੀ ਹੁੰਦੇ ਨੇ। ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਬ੍ਰਹਮ ਗਿਆਨੀ ਸੰਤ ਬਾਬਾ ਅਜਮੇਰ ਸਿੰਘ ਰੱਬ ਜੀ, ਜਿਨ੍ਹਾਂ ਨੇ ਆ ਕੇ ਸੰਸਾਰ ਦੇ ਉੱਪਰ ਸੇਵਾ ਕੀਤੀ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਨ ਪਾਈ ਹੈ। ਗੁਰੂ ਮਹਾਰਾਜ ਨੇ ਮੋਹਰ ਲਾਈ ਹੈ। ਜੇ ਅਸੀਂ ਇਹ ਸੰਸਾਰ ਦੇ ਉੱਪਰ ਆ ਕੇ ਸੇਵਾ ਕਰਦੇ ਹਾਂ ਤੇ ਗੁਰੂ ਮਹਾਰਾਜ ਸਾਨੂੰ ਦਰਗਾਹ ਦੇ ਜਿਹੜੇ ਰਸਤੇ ਆ ਉਹ ਖੋਲ੍ਹ ਦਿੰਦੇ ਨੇ। ਇਸ ਕਰਕੇ ਬ੍ਰਹਮ ਗਿਆਨੀ ਸੰਤ ਬਾਬਾ ਅਜਮੇਰ ਸਿੰਘ ਰੱਬ ਜੀ, ਜਿਨ੍ਹਾਂ ਦਾ ਜਨਮ 29 ਦਸੰਬਰ 1929 ਨੂੰ ਹੋਇਆ ਤੇ ਸੰਸਾਰਕ ਆਗਮਨ ਤੋਂ ਧੰਨ ਧੰਨ ਪਿਤਾ, ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਉਹ ਪਿਤਾ ਸਰਦਾਰ ਦੌਲਤ ਸਿੰਘ ਧੰਨ ਸੀ, ਉਹ ਮਾਤਾ ਮਾਤਾ ਚੰਦ ਕੌਰ ਧੰਨ ਸੀ, ਜਿਨ੍ਹਾਂ ਦੇ ਘਰ ਬ੍ਰਹਮ ਗਿਆਨੀ ਸੰਤ ਬਾਬਾ ਅਜਮੇਰ ਸਿੰਘ ਰੱਬ ਜੀ, ਜਿਨ੍ਹਾਂ ਨੇ ਆਪਣੇ ਅਵਤਾਰ ਧਾਰਨ ਕੀਤੇ ਉਹਨਾਂ ਦੇ ਘਰ ਵਿੱਚ ਆ ਕੇ। ਸੋ ਸਤਿਗੁਰ ਦੀ ਰਹਿਮਤ ਕਿਰਪਾ ਦੇ ਨਾਲ 68 ਸਾਲ ਇਸ ਸੰਸਾਰ ਤੇ ਰਹੇ। 31 ਅਕਤੂਬਰ 1998 ਨੂੰ ਇਸ ਸੰਸਾਰ ਤੋਂ ਚਲੇ ਗਏ ਔਰ 68 ਸਾਲ ਇਸ ਸੰਸਾਰ ਤੇ ਰਹੇ ਨੇ। ਔਰ ਉਹਨਾਂ ਨੇ 68 ਹੀ ਸਥਾਨ ਇਸ ਸੰਸਾਰ ਦੇ ਉੱਪਰ ਬਣਾਏ ਨੇ, ਕੋਈ ਮਸਜਿਦ, ਕੋਈ ਮੰਦਰ, ਕੋਈ ਗੁਰੂ ਘਰਾਂ ਦੀਆਂ ਇਮਾਰਤਾਂ। ਦਾਸ ਦੇ ਗੁਆਂਢ ਵੀ ਗੁਰਦੁਆਰਾ ਸਰਦਾਰ ਨਗਰ ਹੈ, ਉਹਦੀ ਵੀ ਜਿਹੜੀ ਆ ਸਥਾਪਨਾ ਬ੍ਰਹਮ ਗਿਆਨੀ ਸੰਤ ਬਾਬਾ ਅਜਮੇਰ ਸਿੰਘ ਰੱਬ ਜੀ ਨੇ ਕੀਤੀ।
ਔਰ ਦਾਸ ਦੇ ਦੇਖਦਿਆਂ ਦੇਖਦਿਆਂ ਹੀ ਉਸ ਸਥਾਨ ਦੇ ਉੱਪਰ ਗੁਰਦੁਆਰਾ ਸਾਹਿਬ ਨਹੀਂ ਸੀ ਤੇ ਬ੍ਰਹਮ ਗਿਆਨੀ ਸੰਤ ਬਾਬਾ ਅਜਮੇਰ ਸਿੰਘ ਰੱਬ ਜੀ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ 22 ਦਿਨਾਂ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਆ ਉਹ ਬਣਾ ਦਿੱਤੀ। ਇਸੇ ਤਰ੍ਹਾਂ ਹੀ ਬੜੇ ਬੜੇ ਵੱਡੇ ਉਪਰਾਲੇ ਕੀਤੇ ਉਹਨਾਂ ਨੇ। ਆਪ ਵਾਹਿਗੁਰੂ ਦੇ ਨਾਮ ਨਾਲ ਜੁੜੇ ਹੋਏ ਸੀ ਤੇ ਸੰਗਤਾਂ ਨੂੰ ਵਾਹਿਗੁਰੂ ਦੇ ਨਾਮ ਨਾਲ ਜੋੜਦੇ ਹੋਏ ਇਸ ਸੰਸਾਰ ਤੋਂ ਇੱਕ ਦਿਨ ਅਲਵਿਦਾ ਕਹਿ ਗਏ। ਗੁਰੂ ਮਹਾਰਾਜ ਨੇ ਬਾਣੀ ਸ਼ਬਦ ਲਿਖਿਆ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰ ਕੇ ਦੁਆਰ, ਮਤ ਹਰ ਪੁੱਛੈ ਕੌਣ ਹੈ ਪੜਾ ਹਮਾਰੇ ਬਾਰ। ਇਸੇ ਤਰ੍ਹਾਂ ਹੀ 31 ਅਕਤੂਬਰ 1998 ਨੂੰ ਮਹਿਰੋਂ ਵਿਖੇ ਬ੍ਰਹਮ ਗਿਆਨੀ ਸੰਤ ਬਾਬਾ ਅਜਮੇਰ ਸਿੰਘ ਰੱਬ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਉਹ ਰੂਹਾਨੀ ਪ੍ਰਵਚਨ ਕਰਦਿਆਂ ਨੇ ਆਪਣਾ ਜਿਹੜਾ ਪੰਜ ਭੂਤਕ ਸਰੀਰ ਹੈ ਉਹ ਗੁਰੂ ਚਰਨਾਂ ਦੇ ਵਿੱਚ ਵਿਲੀਨ ਕਰ ਲਿਆ। ਇਸੇ ਤਰ੍ਹਾਂ ਹੀ ਇਹ ਜਿਹੜਾ ਸਮਾਂ ਹੈ ਇਹ ਬਹੁਤ ਵੱਡਿਆਂ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤੋ ਹਰ ਕੇ ਦੁਆਰ, ਮਤ ਹਰ ਪੁੱਛੈ ਕੌਣ ਹੈ ਪੜਾ ਹਮਾਰੇ ਬਾਰ। ਇਹ ਮਹਾਂਪੁਰਸ਼ਾਂ ਨੇ ਇਹ ਪੰਕਤੀ ਨੂੰ ਪੂਰਾ ਕੀਤਾ ਔਰ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠਿਆਂ ਨੇ ਆਪਣਾ ਜਿਹੜਾ ਸਰੀਰ ਹੈ ਉਹ ਤਿਆਗ ਦਿੱਤਾ ਹੈ। ਇਸੇ ਤਰ੍ਹਾਂ ਹੀ ਸੰਤ ਮਹਾਂਪੁਰਸ਼ ਇਸ ਸੰਸਾਰ ਤੇ ਆਉਂਦੇ ਨੇ ਔਰ ਇਸੇ ਤਰ੍ਹਾਂ ਹੀ ਇਹ ਸੰਸਾਰ ਦੇ ਲੋਕਾਂ ਨੂੰ ਤਾਰਦੇ ਹੋਏ ਚਲੇ ਜਾਂਦੇ ਨੇ। ਗੁਰੂ ਮਹਾਰਾਜ ਕਹਿੰਦੇ ਨੇ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪਿੱਛੇ ਸੱਚ ਸੀ, ਹੁਣ ਸੱਚ ਹੈ ਔਰ ਆਉਣ ਵਾਲੇ ਸਮੇਂ ਵਿੱਚ ਸੱਚ ਹੀ ਰਹੇਗਾ। ਸੱਚ ਪੁਰਾਣਾ ਨਾ ਥੀਏ, ਨਾਮ ਨਾ ਮੈਲਾ ਹੋਏ। ਨਾਮ ਕਦੇ ਮੈਲਾ ਨਹੀਂ ਹੁੰਦਾ ਤੇ ਸੱਚ ਕਦੇ ਪੁਰਾਣਾ ਨਹੀਂ ਹੁੰਦਾ। ਚਾਹੇ ਕਰੋੜ ਸਾਲ ਦਾ ਹੋਵੇ ਸੱਚ, ਉਹ ਕਦੇ ਪੁਰਾਣਾ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਨ ਦਾ ਦਾਸ ਨੂੰ ਬਹੁਤ ਵਾਰ ਸੁਭਾਗ ਸਮਾਂ ਪ੍ਰਾਪਤ ਹੋਇਆ। ਉਹਨਾਂ ਨੇ 12 ਮਾਹਾਂ ਦੇ ਵਿਚਾਰ ਕਰਦੇ ਹੁੰਦੇ ਸੀ। ਉਹਨਾਂ ਨੇ ਕਹਿਣਾ, ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਹੜੇ ਸਾਡੇ ਕਰਮ ਨੇ ਉਹ ਵਾਹਿਗੁਰੂ ਨੂੰ ਮਿਲਾ ਸਕਦੇ ਨੇ। ਹਰੀ ਦੇ ਮਿਲਣ ਨੂੰ ਤਾਂ ਸਾਰਿਆਂ ਦਾ ਹੀ ਮਨ ਲੋਚਦਾ ਹੈ। ਪਹਿਲਾਂ ਉਹ ਕਹਿੰਦੇ ਜਿਹੋ ਜਿਹਾ ਅਸੀਂ ਅੰਨ ਖਾਂਦੇ ਉਹ ਜਿਹਾ ਸਾਡਾ ਮਨ ਬਣਦਾ ਹੈ। ਮਨ ਤੋਂ ਬੁੱਧੀ ਬਣਦੀ ਹੈ, ਬੁੱਧੀ ਤੋਂ ਕਰਮ ਬਣਦੇ ਨੇ ਤੇ ਕਰਮਾਂ ਤੋਂ ਸਾਡਾ ਜੀਵਨ ਬਣਦਾ। ਬਹੁਤ ਹੀ ਸਰਲ ਸ਼ਬਦਾਂ ਵਿੱਚ ਸਮਝਾ ਦਿੰਦੇ ਸੀ ਵੀ ਬੀਬੀਆਂ ਜਿਸ ਵੇਲੇ ਪ੍ਰਸ਼ਾਦਾ ਤਿਆਰ ਕਰਦੀਆਂ ਨੇ ਉਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਦਾ ਧਿਆਨ ਕਰਕੇ ਵਾਹਿਗੁਰੂ ਸ਼ਬਦ ਦਾ ਜਾਪ ਕਰਕੇ ਜਿਸ ਵੇਲੇ ਵੀ ਉਹ ਪ੍ਰਸ਼ਾਦਾ ਤਿਆਰ ਕਰਨਗੀਆਂ, ਉਹ ਪ੍ਰਸ਼ਾਦਾ ਜੋ ਵੀ ਛਕੇਗਾ ਉਹਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਏਗੀ। ਜੇ ਬੀਬੀ ਇੱਕ ਪ੍ਰਸ਼ਾਦਾ ਤਿਆਰ ਕਰ ਰਹੀ ਹੈ, ਉਹਦੇ ਮਨ ਨੂੰ ਕਲਪਨਾ ਹੈ ਤੇ ਸਾਰੇ ਪਰਿਵਾਰ ਨੂੰ ਕਲਪਨਾ ਹੀ ਆਏਗੀ। ਇਸ ਕਰਕੇ ਬੀਬੀਆਂ ਨੂੰ ਬੇਨਤੀ ਕਰਦੇ ਹੁੰਦੇ ਸੀ, ਦਾਸ ਵੀ ਬੇਨਤੀ ਕਰਦਾ ਹੈ ਵੀ ਜਿਸ ਵੇਲੇ ਪ੍ਰਸ਼ਾਦਾ ਤਿਆਰ ਕਰਨਾ ਉਸ ਵੇਲੇ ਮੁੱਠ ਮੁੱਠ ਕਰਕੇ ਆਟੇ ਦੀ ਪਾਓ ਤੇ ਵਾਹਿਗੁਰੂ ਸ਼ਬਦ ਦਾ ਜਾਪ ਕਰੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਦਾ ਧਿਆਨ ਕਰੋ। ਫਿਰ ਅਸੀਂ ਜਿਸ ਵੇਲੇ ਉਹ ਵਾਹਿਗੁਰੂ ਦਾ ਸਿਮਰਨ ਕਰਦਿਆਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਯਾਦ ਕਰਦਿਆਂ ਉਹ ਪ੍ਰਸ਼ਾਦਾ ਤਿਆਰ ਕਰਾਂਗੇ, ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਭੋਗ ਲਵਾ ਕੇ ਅਸੀਂ ਪ੍ਰਸ਼ਾਦਾ ਪਰਿਵਾਰ ਵਿੱਚ ਛਕਾਂਗੇ ਤੇ ਛਕਾਵਾਂਗੇ। ਫਿਰ ਉਸ ਵੇਲੇ ਫਿਰ ਸਾਡੇ ਤੇ ਗੁਰੂ ਦੀ ਕਿਰਪਾ ਹੋਏਗੀ। ਜੋ ਵੀ ਉਹ ਪ੍ਰਸ਼ਾਦਾ ਛਕੇਗਾ ਉਹਦੇ ਨਾਲ ਪਰਿਵਾਰਕ ਸ਼ਾਂਤੀ ਬਣ ਜਾਏਗੀ। ਸਾਡੇ ਪਰਿਵਾਰਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਕਲੇਸ਼ ਨੇ, ਇਸੇ ਕਰਕੇ ਹੀ ਨੇ ਕਿ ਕਲਪਨਾ ਦੇ ਨਾਲ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਇਸ ਕਰਕੇ ਇੱਥੋਂ ਹੀ ਸਾਰਾ ਸਾਡਾ ਰਸੋਈ ਤੋਂ ਕੰਮ ਸ਼ੁਰੂ ਹੁੰਦਾ ਹੈ। ਜਿਹੋ ਜਿਹਾ ਅਸੀਂ ਅੰਨ ਖਾਂਦੇ, ਉਹ ਜਿਹਾ ਮਨ ਬਣਦਾ ਹੈ, ਮਨ ਤੋਂ ਬੁੱਧੀ ਬਣਦੀ ਹੈ, ਬੁੱਧੀ ਤੋਂ ਕਰਮ ਬਣਦੇ ਨੇ ਤੇ ਕਰਮਾਂ ਤੋਂ ਫਿਰ ਸਾਡਾ ਜੀਵਨ ਬਣਦਾ ਹੈ। ਜਿਸ ਵੇਲੇ ਅਸੀਂ ਕਰਮ ਚੰਗੇ ਕਰਾਂਗੇ ਫਿਰ ਸਾਡਾ ਜੀਵਨ ਵਧੀਆ ਬਣ ਜਾਏਗਾ। ਨਹੀਂ ਤਾਂ ਜੋ ਕੁਛ ਅੱਜ ਕੀਤਾ ਅਸੀਂ ਉੱਤੇ ਕੱਲ੍ਹ ਪਛਤਾਵਾਂਗੇ, ਜੋ ਕੁਛ ਕੱਲ੍ਹ ਕਰਾਂਗੇ ਉੱਤੇ ਪਰਸੋਂ ਪਛਤਾਵਾਂਗੇ। ਇਹ ਜੀਵਨ ਸਾਡਾ ਪਛਤਾਵਾ ਹੀ ਬਣ ਜਾਏਗਾ। ਇਸ ਕਰਕੇ ਜਦੋਂ ਵੀ ਅਸੀਂ ਚੱਲਣਾ ਹੈ ਸੰਸਾਰ ਦੇ ਵਿੱਚ, ਗੁਰ ਕੋ ਸਿਰ ਪਰ ਰਾਖੀਏ ਚੱਲੀਏ ਆਗਿਆ ਮਾਏ, ਕਹੁ ਕਬੀਰ ਉਸ ਦਾਸ ਕੋ ਤੀਨ ਲੋਕ ਡਰਨਾ ਹੈ। ਗੁਰੂ ਮਾਏ ਦੇ ਸਰੂਪ ਦਾ ਧਿਆਨ ਧਰ ਕਰਕੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਦਾ ਧਿਆਨ ਕਰਕੇ ਫਿਰ ਸੰਸਾਰ ਦੇ ਵਿੱਚ ਅਸੀਂ ਆਪਦੇ ਕਾਰੋਬਾਰ ਕੰਮਕਾਰ ਜੋ ਵੀ ਕਰਨੇ ਨੇ ਅਸੀਂ ਤਾਂ ਹੀ ਕਰਾਂਗੇ। ਅਸੀਂ ਗੁਰੂ ਮਾਏ ਦੇ ਸਰੂਪ ਦਾ ਧਿਆਨ ਕਰਾਂਗੇ। ਜਿਹੜੀ ਸਾਨੂੰ ਮਨ ਨਾਲ ਦਲੀਲਾਂ ਕਰਨ ਦੀ ਆਦਤ ਪਈ ਹੈ, ਉਹਨੂੰ ਗੁਰੂ ਮਾਏ ਕਹਿੰਦੇ ਨੇ ਸਿਮਰਨ ਹੈ, ਉਹਦਾ ਨਾਮ ਸਿਮਰਨ ਹੈ ਜੋ ਅਸੀਂ ਸਾਡੀ ਮਨ ਨਾਲ ਦਲੀਲਾਂ ਕਰਨ ਦੀ ਆਦਤ ਪਈ। ਗੁਰੂ ਮਹਾਰਾਜ ਕਹਿੰਦੇ ਨੇ ਤੂੰ ਇਹ ਸਿਮਰਨ ਛੱਡ ਕੇ ਤੂੰ ਵਾਹਿਗੁਰੂ ਦਾ ਸਿਮਰਨ ਕਰ ਲਿਆ ਕਰ। ਜਿਹੜਾ ਤੇਰਾ ਧਿਆਨ ਹੈ ਗੁਰੂ ਮਹਾਰਾਜ ਦੇ ਸਰੂਪ ਨਾਲ ਜੋੜਿਆ ਰਵੇ ਤਾਂ ਤੁਹਾਡੇ ਤੇ ਸਤਿਗੁਰ ਦੀ ਰਹਿਮਤ ਕਿਰਪਾ ਬਖਸ਼ਿਸ਼ ਹੋ ਜਾਏਗੀ। ਨਹੀਂ ਤਾਂ ਫਿਰ ਕਬੀਰ ਸਾਹਿਬ ਕਹਿੰਦੇ ਨੇ ਮਾਲਾ ਤੋਂ ਕਰਮੇ ਫਿਰੀ ਜੀਭ ਫਿਰੀ ਮੁਖ ਮਾਏ, ਮਨੁਆ ਤੋਂ ਦਹਿ ਦਿਸ ਫਿਰੇ ਜੇ ਤੋ ਸਿਮਰਨ ਨਾਏ। ਮਨ ਕਿਤੇ ਹੋਰ ਹੀ ਤੁਰਿਆ ਫਿਰਦਾ ਹੈ। ਮਾਲਾ ਤੋਂ ਕਰਮੇ ਫਿਰੀ, ਮਾਲਾ ਹੱਥ 'ਚ ਫਿਰਦੀ ਹੈ, ਜੀਭ ਮੂੰਹ 'ਚ ਫਿਰਦੀ ਹੈ। ਮਾਲਾ ਤੋਂ ਕਰਮੇ ਫਿਰੀ ਜੀਭ ਫਿਰੀ ਮੁਖ ਮਾਏ, ਮਨੁਆ ਤੋਂ ਦਹਿ ਦਿਸ ਫਿਰੇ ਜੇ ਤੋ ਸਿਮਰਨ ਨਾਏ। ਗੁਰੂ ਮਹਾਰਾਜ ਕਹਿੰਦੇ ਨੇ ਮਨ ਕਿਤੇ ਹੋਰ ਹੀ ਤੁਰਿਆ ਫਿਰਦਾ ਹੈ। ਇਹ nitnem ਸ਼ੁਰੂ ਕਰ ਲੈਂਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ nitnem ਪੂਰਾ ਹੋ ਜਾਂਦਾ। ਤੇ ਗੁਰੂ ਮਹਾਰਾਜ ਕੀ ਕਹਿੰਦੇ ਨੇ, ਏਕ ਅੱਖਰ ਹਰ ਮਨ ਵਸਤੈ ਨਾਨਕ ਹੋਤ ਨਿਹਾਲ। ਜੇ ਇੱਕ ਅੱਖਰ ਵੀ ਸਾਡੇ ਮਨ ਦੇ ਵਿੱਚ ਵਸ ਜਾਏਗਾ ਤੇ ਗੁਰੂ ਮਹਾਰਾਜ ਕਹਿੰਦੇ ਨੇ ਤੂੰ ਨਿਹਾਲ ਹੋ ਜਾਣਾ ਹੈ। ਪੜ੍ਹ ਪੜ੍ਹ ਕੇ ਸਭ ਜੱਗ ਮੁਆ, ਪੜ ਵੀ ਨਾ ਜਾਣਿਆ ਕੋਏ, ਢਾਈ ਅਕਸ਼ਰ ਪ੍ਰੇਮ ਕੇ ਪੜੇ ਸੁ ਪੰਡਤ ਹੋਏ। ਪੱਪਾ ਅੱਧਾ ਰਾਰਾ ਤੇ ਮੰਮਾ ਢਾਈ ਅਕਸ਼ਰ ਹੀ ਨੇ ਪ੍ਰੇਮ ਦੇ। ਤੇ ਗੁਰੂ ਮਹਾਰਾਜ ਕਹਿੰਦੇ ਨੇ ਸਾਰਾ ਸੰਸਾਰ ਹੀ ਪੜ੍ਹਦਾ ਰਿਹਾ, ਪੜ੍ਹ ਪੜ੍ਹ ਗੱਡੀ ਲੱਦੀ ਐ, ਪੜ੍ਹ ਪੜ੍ਹ ਭਰੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝੱਖਣਾ ਚਾਖ। ਇੱਕੋ ਹੀ ਗੱਲ ਲੇਖੇ ਦੇ ਵਿੱਚ ਲਿਖੀ ਗਈ। ਗੁਰੂ ਮਹਾਰਾਜ ਕਹਿੰਦੇ ਨੇ ਜੇ ਅਸੀਂ ਵਾਹਿਗੁਰੂ ਨੂੰ ਯਾਦ ਕਰ ਲੈਂਦੇ ਹਾਂ। ਢਾਈ ਅਕਸ਼ਰ ਪ੍ਰੇਮ ਕੇ ਪੜ੍ਹੇ ਸੁ ਪੰਡਤ ਹੋਏ, ਪ੍ਰੇਮ ਨਾ ਬਾਗੀ ਉਪਜੇ, ਪ੍ਰੇਮ ਨਾ ਹਾਟ ਵਕਾਏ। ਪ੍ਰੇਮ ਕਿਸੇ ਬਾਗ ਦੇ ਵਿੱਚ ਨਹੀਂ ਉਤਪੰਨ ਹੁੰਦਾ ਤੇ ਨਾ ਹੀ ਪ੍ਰੇਮ ਕਿਸੇ ਹੱਟੀ ਤੇ ਵਿਕਦਾ। ਪ੍ਰੇਮ ਨਾ ਬਾਗੀ ਉਪਜੇ, ਪ੍ਰੇਮ ਨਾ ਹਾਟ ਵਕਾਏ, ਪ੍ਰੇਮ ਕਿਸੇ ਹੱਟੀ ਤੇ ਨਹੀਂ ਵਿਕਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨੇ ਸੰਤ ਸਹਾਈ ਪ੍ਰੇਮ ਕੇ ਹੋਂ ਤਾਂ ਕੇ ਲਾਗਾਂ ਪਾਏ। ਸਾਨੂੰ ਸੰਤ ਮਹਾਂਪੁਰਸ਼ਾਂ ਦੀ ਸੰਗਤ ਕਰਨ ਵਿੱਚ ਜਾਣ ਦੀ ਜ਼ਰੂਰਤ ਹੈ। ਜਦੋਂ ਅਸੀਂ ਸੰਤ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਜਾਵਾਂਗੇ ਤੇ ਫਿਰ ਉੱਥੋਂ ਗੁਰੂ ਮਹਾਰਾਜ ਕਹਿੰਦੇ ਨੇ ਸੰਤ ਸਹਾਈ ਪ੍ਰੇਮ ਕੇ ਹੋਂ ਤਾਂ ਕੇ ਲਾਗਾਂ ਪਾਏ। ਉਹਨਾਂ ਦੇ ਗੁਰੂ ਮਹਾਰਾਜ ਕਹਿੰਦੇ ਨੇ ਤੂੰ ਸੰਗਤ ਕਰਨੀ ਹੈ, ਤੇਰੇ ਅੰਦਰ ਉਹ ਪ੍ਰੇਮ ਨੂੰ ਤੇਰੇ ਅੰਦਰ ਪੈਦਾ ਕਰ ਦੇਣਗੇ, ਤੇਰੇ ਅੰਦਰ ਗੁਰੂ ਗ੍ਰੰਥ ਸਾਹਿਬ ਪ੍ਰਤੀ ਪ੍ਰੇਮ ਨੂੰ ਜਾਗਰਤ ਕਰ ਦੇਣਗੇ। ਸੰਤ ਸਹਾਈ ਪ੍ਰੇਮ ਕੇ ਹੋਂ ਤਾਂ ਕੇ ਲਾਗਾਂ ਪਾਏ। ਪ੍ਰੇਮ ਨਾ ਬਾਗੀ ਉਪਜੇ, ਪ੍ਰੇਮ ਨਾ ਹਾਟ ਵਕਾਏ। ਪ੍ਰੇਮ ਕਿਸੇ ਬਾਗ ਦੇ ਵਿੱਚ ਨਹੀਂ ਉਗਦਾ ਤੇ ਨਾ ਹੀ ਪ੍ਰੇਮ ਕਿਸੇ ਹੱਟੀ ਤੇ ਵਿਕਦਾ। ਗੁਰੂ ਮਹਾਰਾਜ ਕਹਿੰਦੇ ਨੇ ਪ੍ਰੇਮ ਸਾਡੇ ਹਿਰਦੇ ਦੇ ਵਿੱਚ ਉਤਪੰਨ ਹੁੰਦਾ। ਸੰਤ ਸਹਾਈ ਪ੍ਰੇਮ ਕੇ ਹੋਂ ਤਾਂ ਕੇ ਲਾਗਾਂ ਪਾਏ। ਉਸ ਪ੍ਰੇਮ ਦੇ ਵਿੱਚੋਂ ਇੱਕ ਪ੍ਰੀਤ ਉਤਪੰਨ ਹੁੰਦੀ ਹੈ, ਜਿਹਨੂੰ ਗੁਰੂ ਮਹਾਰਾਜ ਨੇ ਕਿਹਾ ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਇਹ ਪ੍ਰੀਤ ਸਾਡੀ ਗੁਰੂ ਨਾਲ ਜੁੜ ਜਾਵੇ, ਇਹ ਸੰਸਾਰ ਨਾਲੋਂ ਸਾਡੀ ਪ੍ਰੀਤ ਟੁੱਟ ਜਾਵੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਇਹ ਜਿਹੜੀ ਪ੍ਰੀਤ ਹੈ ਸਾਡੀ ਗੁਰੂ ਨਾਲ ਜੁੜ ਜਾਵੇ। ਜੋ ਸਾਡੀ ਪ੍ਰੀਤ ਗੁਰੂ ਨਾਲ ਜੁੜ ਜਾਏਗੀ, ਫਿਰ ਸਾਰਾ ਦਿਨ ਤੇ ਸਾਰੀ ਰਾਤ ਸਾਡੀ ਗੁਰੂ ਨਾਲ ਹੀ ਬਤੀਤ ਹੋਏਗੀ। ਮਹਾਰਾਜ ਦਸਵੇਂ ਪਾਤਸ਼ਾਹ ਨੇ ਭਾਈ ਨੰਦ ਲਾਲ ਜੀ ਨੂੰ ਕਿਹਾ, ਤੀਨ ਰੂਪ ਹੈ ਮੋਰ ਕੇ, ਸੁਨੋ ਨੰਦ ਚਿਤ ਲਾਏ, ਸਰਗੁਣ ਨਿਰਗੁਣ ਗੁਰੂ ਸ਼ਬਦ ਕਹੂੰ ਤੋਏ ਸਮਝਾਏ। ਕਹਿੰਦੇ ਇੱਕ ਮੇਰਾ ਸਰਗੁਣ ਰੂਪ ਹੈ, ਇੱਕ ਮੇਰਾ ਨਿਰਗੁਣ ਰੂਪ ਹੈ ਤੇ ਇੱਕ ਗੁਰੂ ਸ਼ਬਦ ਹੈ। ਸਰਗੁਣ ਰੂਪ ਇਹ ਦੇਹ ਸਰੀਰ ਨੂੰ ਕਿਹਾ ਗੁਰੂ ਮਹਾਰਾਜ ਨੇ ਸਰਗੁਣ ਹੈ, ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਵੀ ਸਾਡੇ ਕੋਲ ਸਰਗੁਣ ਰੂਪ ਹੈ। ਇੱਕ ਇਹੋ ਜਿਹਾ ਸਰੀਰ ਸਾਡੇ ਸੁਪਨੇ ਦੇ ਵਿੱਚ ਕੰਮ ਕਰਦਾ ਹੈ। ਉਹਨੂੰ ਗੁਰੂ ਮਹਾਰਾਜ ਨੇ ਕਿਹਾ ਸੁਪਨੇ ਆਇਆ ਭੀ ਗਿਆ ਮੈਂ ਜਲ ਭਰਿਆ ਰੋਏ। ਗੁਰੂ ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਸੁਪਨੇ ਵਿੱਚ ਤੁਹਾਡੇ ਦਰਸ਼ਨ ਪ੍ਰਾਪਤ ਹੋਏ, ਫਿਰ ਮੈਂ ਜਲ ਭਰ ਕੇ ਰੋਇਆ। ਇੱਕ ਹੋਰ ਗੁਰੂ ਮਹਾਰਾਜ ਨੇ ਗੱਲ ਕਹੀ ਆ, ਸੁਪਨੇ ਉਮਰ ਅੜਾਏ ਕੇ ਜੇ ਮੁਖ ਨਿਕਸੇ RAM, ਤਾਂ ਕਿ ਪਾਕੀ ਪਾਹਣੀ ਮੇਰੇ ਤਨ ਕੋ ਚਾਮ। ਕਹਿੰਦੇ ਕਿਤੇ ਸੁੱਤੇ ਪਿਆਂ ਦੇ ਮੂੰਹ ਚੋਂ ਤੇਰੇ ਚੋਂ ਰਾਮ ਨਿਕਲ ਜਾਵੇ, ਕਹਿੰਦੇ ਫਿਰ ਮੇਰੇ ਚੰਮ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ 'ਚ ਪਾ ਦਿਓ, ਤਾਂ ਕਿ ਪਾਕੀ ਪਾਹਣੀ ਮੇਰੇ ਤਨ ਕੋ ਚਾਮ। ਕਿਤੇ ਸੁੱਤੇ ਪਿਆਂ ਦੇ ਮੂੰਹ 'ਚੋਂ ਯਾਦ ਕਰੋ ਆਸੀ 5, 10, 20, 50 ਸਾਲ ਅਸੀਂ ਕੱਢਿਆ ਏ ਆਪਣੇ ਜੀਵਨ ਦੇ, ਕਦੇ ਐਸਾ ਸਮਾਂ ਸਾਡੇ ਨਾਲ ਜ਼ਿੰਦਗੀ 'ਚ ਆਇਆ ਵੀ ਕਿਤੇ ਸੁੱਤੇ ਪਿਆਂ ਦੇ ਮੂੰਹ 'ਚੋਂ ਵਾਹਿਗੁਰੂ ਨਿਕਲ ਜਾਵੇ? ਇਹ ਸਮਾਂ ਸਾਡੇ ਤੇ ਕਿਉਂ ਨਹੀਂ ਬਣਿਆ? ਇਹ ਸਮਾਂ ਸਾਡੇ ਤੇ ਤਾਂ ਹੀ ਬਣ ਸਕਦਾ ਸੀ ਜੇ ਅਸੀਂ ਦਿਨ ਨੂੰ ਗੁਰੂ ਮਾਂ ਨੂੰ ਯਾਦ ਕਰਦੇ। ਜੇ ਅਸੀਂ ਦਿਨ ਨੂੰ ਯਾਦ ਕਰਦੇ ਤਾਂ ਸਾਡੀ ਰਾਤ ਵਧੀਆ। ਫਰੀਦਾ ਦਿਵਸ ਗਵਾਇਆ ਖਾਏ ਕੇ ਰਾਤ ਗਵਾ, ਦਿਵਸ ਗਵਾਇਆ ਖਾਏ ਕੇ ਰਾਤ ਗਵਾਈ ਸੋਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਜਿਹੜਾ ਹੀਰੇ ਵਰਗਾ ਜਨਮ ਹੈ ਫਿਰ ਕੌਡੀ ਬਦਲੇ ਜਾਇਆ ਚਲਿਆ ਜਾਂਦਾ। ਇਹ ਦਿਨ ਜਿਹੜਾ ਅਸੀਂ ਕੰਮਾਂ ਕਾਰਾਂ ਦੇ ਵਿੱਚ ਗਵਾ ਦੇਣਾ ਹੈ, ਅਸੀਂ ਕਦੇ ਵੀ ਗੁਰੂ ਮਹਾਰਾਜ ਨੂੰ ਯਾਦ ਨਹੀਂ ਕੀਤਾ। ਜੇ ਦਿਨ ਨੂੰ ਅਸੀਂ ਯਾਦ ਕਰਦੇ ਹਾਂ ਫਿਰ ਸਾਡੀ ਰਾਤ ਵਧੀਆ, ਤੇ ਜੇ ਅਸੀਂ ਰਾਤ ਨੂੰ ਸਤਿਗੁਰੂ ਨੂੰ ਯਾਦ ਕਰਦੇ ਹਾਂ ਫਿਰ ਸਾਡਾ ਜਿਹੜਾ ਜੀਵਨ ਆ ਉਹ ਵਧੀਆ। ਕਬੀਰ ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੇ ਨਾ ਭਾਉ, ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਨ ਕੋ ਆਓ। ਜਿਹੜੇ ਰਾਤ ਨੂੰ ਵਾਹਿਗੁਰੂ ਨੂੰ ਯਾਦ ਕਰਦੇ ਨੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਨੇ, ਉਹਨਾਂ ਤੇ ਫਿਰ ਸਤਿਗੁਰੂ ਦੀ ਰਹਿਮਤ ਕਿਰਪਾ ਬਖਸ਼ਿਸ਼ ਹੁੰਦੀ ਹੈ। ਕਬੀਰ ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੇ ਨਾ ਭਾਉ, ਜਿਨ੍ਹਾਂ ਨੈਣ ਨਿਦਰਾਵਲੇ ਤਿੰਨਾਂ ਮਿਲਨ ਕੋ ਆਓ। ਜਿਨ੍ਹਾਂ ਨੇ ਨੈਣਾਂ ਦੇ ਵਿੱਚ ਨੀਂਦ ਰੱਖੀ ਹੈ ਉਹਨਾਂ ਨੂੰ ਫਿਰ ਸਤਿਗੁਰੂ ਮਿਲਣ ਵਾਸਤੇ ਆਉਂਦੇ ਨੇ। ਉਹ ਆਪਦੇ ਸਤਿਗੁਰੂ ਨੂੰ ਯਾਦ ਕਰਦੇ, ਸੱਚੇ ਪਾਤਸ਼ਾਹ 12 ਵੱਜ ਗਏ, 1 ਵੱਜ ਗਿਆ, 2 ਵੱਜ ਗਏ, ਹੁਣ ਤਾਂ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਆਪਦੇ ਦਰਸ਼ਨ ਬਖਸ਼ਿਸ਼ ਕਰ ਦਿਓ। ਉਸ ਵੇਲੇ ਫਿਰ ਸਾਨੂੰ ਸਤਿਗੁਰੂ ਦੇ ਦਰਸ਼ਨ ਪ੍ਰਾਪਤ ਹੋਣਗੇ ਜੇ ਅਸੀਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਾਂਗੇ। ਇਹ ਦਰਸ਼ਨ ਤਿੰਨ ਤਰ੍ਹਾਂ ਦੇ ਨੇ। ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ, ਤੀਨ ਰੂਪ ਹੈ ਮੋਰ ਕੇ, ਸੁਣੋ ਨੰਦ ਚਿਤ ਲਾਏ, ਸਰਗੁਣ ਨਿਰਗੁਣ ਗੁਰੂ ਸ਼ਬਦ ਕਹੂੰ ਤੋਏ ਸਮਝਾਏ। ਇੱਕ ਗੁਰੂ ਮਹਾਰਾਜ ਕਹਿੰਦੇ ਨੇ ਸਰਗੁਣ ਰੂਪ ਹੈ, ਜੇ ਦਿਨ ਨੂੰ ਯਾਦ ਕਰਦੇ ਆ ਤਾਂ ਫਿਰ ਰਾਤ ਨੂੰ ਨਿਰਗੁਣ ਦੇ ਵਿੱਚ ਤੈਨੂੰ ਦਰਸ਼ਨ ਹੋ ਜਾਣੇ ਆ। ਜੇ ਸਾਰਾ ਦਿਨ ਤੇ ਸਾਰੀ ਰਾਤ ਤੇਰੇ ਗੁਰੂ ਨਾਲ ਬਤੀਤ ਹੋਏਗੀ, ਫਿਰ ਗੁਰੂ ਮਹਾਰਾਜ ਕਹਿੰਦੇ ਨੇ ਜਿਨੀ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿੰਨ ਜਨ ਦੇਖਾ ਨੈਣੀ। ਫਿਰ ਉਹਨਾਂ ਨੇ ਇਹਨਾਂ ਨੈਣਾਂ ਦੇ ਨਾਲ ਹੀ ਆਪਦੇ ਸਤਿਗੁਰ ਦੇ ਦਰਸ਼ਨ ਕਰ ਲਏ ਨੇ। ਉਹਨਾਂ ਦੇ ਸਤਿਗੁਰ ਨੇ ਰਹਿਮਤ ਕਿਰਪਾ ਬਖਸ਼ਿਸ਼ ਕੀਤੀ ਹੈ। ਫਿਰ ਉਹਨਾਂ ਨੂੰ ਅੱਖ ਬੰਦ ਕਰਨ ਦੀ ਜ਼ਰੂਰਤ ਨਹੀਂ ਹੈ। ਜਿਹਨੇ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿੰਨ ਜਨ ਦੇਖਾ ਨੈਣੀ। ਇਹ ਇੱਕ ਸਵਾਲ ਨੇ ਸਾਨੂੰ ਕੱਢਣੇ ਪੈਣੇ ਨੇ। ਜੇ ਅਸੀਂ ਸਵਾਲ ਇਹ ਨਹੀਂ ਕੱਢਾਂਗੇ, ਅਸੀਂ ਸਤਿਗੁਰ ਦੇ ਦਰਸ਼ਨ ਨਹੀਂ ਕਰਾਂਗੇ, ਓਨਾ ਚਿਰ ਸਾਡੇ ਤੇ ਗੁਰੂ ਦੀ ਕਿਰਪਾ ਰਹਿਮਤ ਬਖਸ਼ਿਸ਼ ਨਹੀਂ ਹੋਏਗੀ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਨੇ, ਸੇਵਾ ਕੋ ਦੋਨੋਂ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਉਹ ਵਾਹਿਗੁਰੂ ਦੀ ਰਹਿਮਤ ਕਿਰਪਾ ਦੇ ਨਾਲ ਅੱਜ ਬ੍ਰਹਮ ਗਿਆਨੀ sant baba ajmer singh ਰੱਬ ਜੀ, ਉਹਨਾਂ ਦੇ ਅਸੀਂ ਨਿੱਘੀ ਤੇ ਮਿੱਠੀ ਯਾਦ ਵਿੱਚ ਜੁੜੇ ਆਂ। ਦਾਸ ਤੋਂ ਪਹਿਲਾਂ ਬੀਬੀਆਂ ਦਾ ਜਥਾ, ਸਰਦਾਰ ਨਗਰ ਬੀਬੀਆਂ ਦਾ ਜਥਾ, ਜਿਨ੍ਹਾਂ ਦੀ ਸਥਾਪਨਾ ਬ੍ਰਹਮ ਗਿਆਨੀ sant baba ajmer singh ਰੱਬ ਜੀ ਨੇ ਕੀਤੀ। ਤੇ ਉਹ ਬੀਬੀਆਂ ਦਾ ਜੋ ਜਥਾ ਅੱਜ ਵੀ ਨਿਸ਼ਕਾਮ ਸੇਵਾ ਦੇ ਵਿੱਚ ਸੇਵਾ ਕਰ ਰਹੀਆਂ ਨੇ, ਉਹਨਾਂ ਤੇ ਸਤਿਗੁਰੂ ਜੀ ਦੀ ਬੜੀ ਅਪਾਰ ਬਖਸ਼ਿਸ਼ ਹੈ, ਬੜੀ ਰਹਿਮਤ ਹੈ ਕਿ ਉਹ ਸੰਤ ਮਹਾਂਪੁਰਸ਼ ਇਸ ਸਥਾਨ ਦੇ ਜਿਸ ਵੇਲੇ ਵੀ ਇਸ ਸੰਸਾਰ ਤੇ ਆਉਂਦੇ ਨੇ, ਉਹ ਪਰਉਪਕਾਰ ਕਰਨ ਵਾਸਤੇ ਆਉਂਦੇ ਨੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰੀ ਨਾਮਾ, ਪਰਵਾਨ ਗਣੀ ਸੇਈ ਆਏ, ਸਫਲ ਤਿਨਾ ਕੇ ਕੰਮ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲੈਣ, ਹਰ ਸਿਉ ਲੈਣ ਮਿਲਾਏ। ਉਹਨਾਂ ਦਾ ਕੰਮ ਹੈ ਸੰਸਾਰ ਤੇ ਆ ਕੇ ਜੀ ਦਾਨ ਕਰਨਾ ਹੈ। ਉਹ ਆਪਣਾ ਕਮਾਈ ਦਾ ਇੱਕ ਕਿਣਕਾ ਜੀਵ ਅੰਦਰ ਰੱਖ ਕੇ ਉਸ ਨੂੰ ਪ੍ਰਫੁੱਲਤ ਕਰਕੇ ਉਸ ਵਾਹਿਗੁਰੂ ਦੇ ਨਾਮ ਨਾਲ ਜੋੜ ਕੇ ਭੇਦ ਕਰ ਦਿੰਦੇ ਨੇ। ਸੋ ਇਸ ਕਰਕੇ ਉਹਨਾਂ ਦੀ ਅਸੀਂ ਅੱਜ ਨਿੱਘੀ ਤੇ ਮਿੱਠੀ ਯਾਦ ਵਿੱਚ ਜੁੜੇ ਆ, ਜਿਨ੍ਹਾਂ ਨੇ ਆ ਕੇ ਸੰਸਾਰ ਤੇ ਸੇਵਾ ਕੀਤੀ, ਐਸੇ ਕਰਮ ਕੀਤੇ। ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ। ਸੋ ਇੰਨੀਆਂ ਕੁ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰਨੀਆਂ। ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਹਾਂ ਖਾਟ ਚਲੋ ਹਰੀ ਲਾਹਾ, ਅੱਗੇ ਬਸਨ ਸਹੇਲਾ। ਜੇ ਇੱਥੇ ਲਾਹਾ ਖੱਟ ਕੇ ਜਾਵਾਂਗੇ ਤਾਂ ਅੱਗੇ ਜਿਹੜਾ ਬਸਨ ਹੈ ਉਹ ਸਹੇਲਾ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।